ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਤੁਹਾਡਾ ਸਭ ਦਾ ਮੇਰੇ YouTube channel 84 Karamjit ਪਰ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਅਜੀਤ ਕੌਰ ਦੀ ਬਹੁਤ ਖੂਬਸੂਰਤ ਕਹਾਣੀ "ਸੂਲੀ ਉੱਤੇ ਲਟਕੇ ਪਲ"। ਸਵੇਰੇ ਜਦੋਂ ਉਹ ਉੱਠੀ ਤਾਂ ਕਰੁਣਾ ਨੂੰ ਸਮਝ ਨਹੀਂ ਸੀ ਆ ਰਹੀ, ਅੱਜ ਦਾ ਦਿਨ ਉਹ ਲੀਨੂ ਨਾਲ ਕਿੰਜ ਬਿਤਾਵੇ। ਐਤਵਾਰ ਸੀ। ਕਰੁਣਾ ਦਾ ਮਨ ਬਿਸਤਰੇ ਵਿੱਚੋਂ ਉੱਠਣ ਉੱਤੇ ਨਹੀਂ ਸੀ ਕਰਦਾ। ਇੱਕ ਅਜੀਬ ਅੱਧਹੋਸ਼ੀ, ਇੱਕ ਅਜੀਬ ਸਿਥਲਤਾ ਉਹਦੇ ਅੰਗ-ਅੰਗ ਉੱਤੇ ਕਾਈ ਵਾਂਗੂ ਜੰਮ ਗਈ ਸੀ। ਕਿੰਨੀਆਂ ਹੀ ਰਾਤਾਂ ਹੋ ਗਈਆਂ ਸਨ, ਖੁੱਭ ਕੇ ਨੀਂਦਰ ਨਹੀਂ ਸੀ ਆਈ ਉਹਨੂੰ। ਰੋਜ਼ ਸਵੇਰੇ ਜਦੋਂ ਉਹ ਬਿਸਤਰੇ ਵਿੱਚੋਂ ਉੱਠਦੀ, ਉਹਨੂੰ ਲੱਗਦਾ ਮੀਲਾਂ ਦੇ ਮੀਲ ਸਾਰੀ ਰਾਤ ਉਹ ਟੁਰਦੀ ਰਹੀ ਸੀ। ਸੱਤੀਂ ਸਵੇਰੀਂ ਜਦੋਂ ਲੋਕ ਹੌਲੇ ਫੁੱਲ ਹੋ ਕੇ ਜਾਗਦੇ ਸਨ, ਉਹ ਮਣਾਂ ਮੂੰਹੀਂ ਥਕਾਵਟ ਨਾਲ ਲੱਦੀ ਹੋਈ ਜਾਗਦੀ। ਤੇ ਅੱਜ ਰਾਤ ਤਾਂ ਨੀਂਦਰ ਉਹਨੂੰ ਉੱਕਾ ਹੀ ਨਹੀਂ ਸੀ ਆਈ। ਪ੍ਰਭਾਤ ਵੇਲੇ ਕੁੱਕੜ ਬੋਲਦੇ ਉਹਨੇ ਸੁਣੇ ਸਨ। ਹੌਲੀ ਜਿਹੀ ਉੱਠ ਕੇ ਉਹ ਲੀਨੋ ਦੀ ਮੰਜੀ ਉੱਤੇ ਜਾ ਕੇ ਲੇਟ ਗਈ ਸੀ ਤੇ ਉਹਨੂੰ ਸੁੱਤੀ ਪਈ ਨੂੰ ਵੇਖਦੀ ਰਹੀ ਸੀ। ਫੇਰ ਉਹਨੇ ਉਹਦੀ ਛੋਟੀ ਜਿਹੀ ਗੋਲ ਗੱਲ੍ਹ ਨਾਲ ਆਪਣੀ ਗੱਲ੍ਹ ਜੋੜੀ ਤੇ ਪਤਾ ਨਹੀਂ ਕਿਸ ਵੇਲੇ ਉਹਦੀ ਅੱਖ ਲੱਗ ਗਈ। ਸਵੇਰੇ ਜਾਗੀ ਤਾਂ ਕਰੁਣਾ ਸੋਚਣ ਲੱਗੀ, ਅੱਜ ਦਾ ਦਿਨ ਕਿਸ ਤਰ੍ਹਾਂ ਬਿਤਾਵੇ, ਸੁੱਤੀ ਰਹੇ, ਲੇਟੀ ਰਹੇ ਜਾਂ ਉੱਠ ਜਾਏ। ਬੜੀ ਦੇਰ ਉਹ ਉਸੇ ਤਰ੍ਹਾਂ ਲੇਟੀ ਰਹੀ। ਲੀਨੂ ਦੇ ਪੱਧਰੇ ਆਉਂਦੇ ਜਾਂਦੇ ਸਾਹਾਂ ਨੂੰ ਸੁਣਦੀ ਰਹੀ। ਉਹਦੀ ਨੌਕਰਾਣੀ ਨੇ ਜਦੋਂ ਗਰਮ ਪਿਆਲਾ ਚਾਹ ਦਾ ਲਿਆ ਕੇ ਉਹਦੇ ਕੋਲ ਛੋਟੇ ਮੇਜ਼ ਉੱਤੇ ਰੱਖ ਦਿੱਤਾ ਤਾਂ ਉਹ ਉੱਠ ਬੈਠੀ। "ਬੀਬੀ, ਅੱਜ ਕਾ ਬਾਤ ਹੋਈ, ਉੱਠੋਗੀ ਨਹੀਂ?" "ਕੁਝ ਨਹੀਂ ਕਟੋਰੀਆ, ਬਸ ਅੱਜ ਐਤਵਾਰ ਈ ਨਾ।" "ਅੱਜ ਐਤਵਾਰ ਏ ਤੇ ਕੱਲ੍ਹ ਸੋਮਵਾਰ, ਤੇ ਸੋਮਵਾਰ ਸਵੇਰੇ ਹੀ।" "ਬਸ ਬਸ, ਕੁਛ ਨਾ ਸੋਚ, ਕੁਛ ਨਾ ਸੋਚ," ਉਹਦੇ ਅੰਦਰੋਂ ਕੁਝ ਚੀਕਿਆ। ਚਾਹ ਦਾ ਕੱਪ ਖ਼ਤਮ ਕਰਕੇ ਉਹਨੇ ਵਾਪਸ ਮੇਜ਼ ਉੱਤੇ ਰੱਖ ਦਿੱਤਾ। ਉਹਨੂੰ ਲੱਗਾ ਉਹਦੇ ਸਿਰ ਵਿੱਚ ਕਿਸੇ ਹਨੇਰੀ ਦੇ ਵਗਣ ਦਾ ਸ਼ੋਰ ਹੈ, ਘੱਟੇ ਦਾ ਗੁਬਾਰ ਹੈ, ਦੂਰੋਂ ਆਉਂਦੀ ਹੁੰਕਾਰ ਹੈ ਤੇ ਬਸ ਕੁਝ ਦਿਸਦਾ ਨਹੀਂ, ਕੁਝ ਸੁੱਝਦਾ ਨਹੀਂ। ਅੱਜ ਐਤਵਾਰ ਹੈ ਤੇ ਕੱਲ੍ਹ ਸੋਮਵਾਰ, ਤੇ ਸੋਮਵਾਰ ਸਵੇਰੇ। ਕਰੁਣਾ ਨੇ ਘੜੀ ਵੱਲ ਤੱਕਿਆ, 8:30 ਵਜੇ ਸਨ। ਕੱਲ੍ਹ 10 ਵਜੇ ਤੋਂ ਮਗਰੋਂ ਕਿਸੇ ਵੇਲੇ ਵੀ, ਕਿਸੇ ਵੇਲੇ ਵੀ। ਹਾਂ, ਤੇ ਅਸਲ ਵਿੱਚ 5.5 ਘੰਟੇ ਹੀ ਹੋਏ ਨਾ। ਤੇ ਕਰੁਣਾ ਨੇ ਲੀਨੂ ਦੇ ਮੂੰਹ ਵੱਲ ਤੱਕਿਆ। ਲੀਨੂ ਦੀਆਂ ਕਾਲੀਆਂ ਲੰਮੀਆਂ ਰੇਸ਼ਮੀ ਪਲਕਾਂ ਉਹਦੀਆਂ ਗੋਲ ਗੱਲ੍ਹਾਂ ਦੇ ਕਿਨਾਰੇ ਉੱਤੇ ਹਲਕੀ ਜਿਹੀ ਛਾਂ ਕਰ ਰਹੀਆਂ ਸਨ। ਉਹਦੇ ਵਾਲਾਂ ਦੇ ਦੋ-ਤਿੰਨ ਘੁੰਗਰ ਉਹਦੇ ਮੱਥੇ ਉੱਤੇ ਪਲਮ ਆਏ ਸਨ ਤੇ ਕਰੁਣਾ ਨੂੰ ਮਿਸਿਜ਼ ਦੀਵਾਨ ਦੀ ਗੱਲ ਯਾਦ ਆ ਗਈ। "ਹਾਏ, ਜੇ ਤੇਰੀ ਧੀ ਬੱਸ 6-7 ਸਾਲ ਹੋਰ ਵੱਡੀ ਹੁੰਦੀ ਤਾਂ ਮੈਂ ਆਪਣੀ ਲਲਿਤ ਲਈ ਇਹਨੂੰ ਬਹੂ ਬਣਾ ਕੇ ਲੈ ਆਉਂਦੀ। ਲੀਨੂ ਬੇਟਾ, ਤੂੰ 7-8 ਵਰ੍ਹੇ ਪਹਿਲਾਂ ਕਿਉਂ ਨਹੀਂ ਸੀ ਜੰਮੀ?" ਤੇ ਲੀਨੂ ਸ਼ਰਮਾ ਕੇ ਆਖਦੀ, "ਪਤਾ ਨਹੀਂ ਆਂਟੀ, ਇਹ ਤੇ ਮੇਰੀ ਅੰਮੀ ਨੂੰ ਪਤਾ ਏ, ਦੱਸੋ ਅੰਮੀ?" ਪਤਾ ਨਹੀਂ ਕੀ ਸੀ, ਮੁਸਕਰਾਹਟ ਸੀ ਕਿ ਕੋਈ ਅੱਥਰੂ ਜਾਂ ਕੋਈ ਸਾਹ ਸੀ, ਜਿਹੜਾ ਕਰੁਣਾ ਦੇ ਸੰਘ ਵਿੱਚ ਆ ਕੇ ਅੜ ਗਿਆ। ਕਰੁਣਾ ਨੇ ਇੱਕ ਖਾਲੀ ਘੁੱਟ ਭਰਿਆ, ਸੰਘੋਂ ਹੇਠਾਂ ਕਿਸੇ ਚੀਜ਼ ਨੂੰ ਲੰਘਾਉਣ ਦੀ ਕੋਸ਼ਿਸ਼ ਕੀਤੀ। ਕਰੁਣਾ ਬੇਧਿਆਨੇ ਅਖ਼ਬਾਰ ਵੇਖਣ ਲੱਗੀ। ਸਪਰੂ ਹਾਊਸ ਵਿੱਚ ਬੱਚਿਆਂ ਦੀਆਂ ਦੋ ਬੜੀਆਂ ਚੰਗੀਆਂ ਫਿਲਮਾਂ ਲੱਗੀਆਂ ਹੋਈਆਂ ਸਨ। "ਹਾਂ, ਇਹ ਠੀਕ ਏ, ਲੀਨੂ ਨੂੰ ਲੈ ਜਾਂਨੀ ਆਂ। ਫੇਰ ਪਤਾ ਨਹੀਂ।" ਕਰੁਣਾ ਨੇ ਲੀਨੂ ਨੂੰ ਉਠਾਇਆ, ਤਿਆਰ ਕੀਤਾ। ਲੀਨੂ ਨੇ ਕਿਹਾ, "ਅੰਮੀ, ਕਿਹੜਾ ਫਰਾਕ ਪਾਵਾਂ?" ਕਰੁਣਾ ਨੇ ਅਲਮਾਰੀ ਖੋਲ੍ਹ ਦਿੱਤੀ। ਲੀਨੂ ਦੇ ਫਰਾਕ ਤੇ ਸਕਰਟਾਂ, ਬਲਾਊਜ਼ ਹੈਂਗਰਾਂ ਉੱਤੇ ਟੰਗੇ ਹੋਏ ਸਨ। ਕਰੁਣਾ ਦੇ ਆਪਣੇ ਕੱਪੜੇ ਬੱਸ ਥੋੜ੍ਹੇ ਜਿਹੇ ਹੀ ਸਨ, ਬਾਕੀ ਸਾਰੇ ਲੀਨੂ ਦੇ ਸਨ। ਕਰੁਣਾ ਨੇ ਕਿਹਾ, "ਜਿਹੜਾ ਤੈਨੂੰ ਪਸੰਦ ਏ, ਪਾ ਲੈ।" ਲੀਨੂ ਦੇ ਮੂੰਹ ਉੱਤੇ ਇੱਕ ਹਲਕਾ ਜਿਹਾ ਪਰਛਾਵਾਂ ਆਇਆ। ਉਹਨੇ ਆਪਣੀ ਮਾਂ ਦੇ ਮੂੰਹ ਵੱਲ ਤੱਕਿਆ। ਕਰੁਣਾ ਦੂਜੇ ਪਾਸੇ ਤੱਕਣ ਲੱਗੀ। ਦੋ ਕਦਮ ਉੱਧਰ ਹੋ ਕੇ ਮੇਜ਼ ਤੋਂ ਐਵੇਂ ਹੀ ਕੋਈ ਕਿਤਾਬ ਚੁੱਕ ਕੇ ਸਿੱਧੀ ਕਰਕੇ ਰੱਖਣ ਲੱਗ ਪਈ। ਪਿੱਛੇ ਹੋ ਰਹੀ ਖਟਰ-ਪਟਰ ਤੋਂ ਉਹਨੇ ਅੰਦਾਜ਼ਾ ਲਾਇਆ ਕਿ ਲੀਨੂ ਹੈਂਗਰ ਤੋਂ ਕੋਈ ਕੱਪੜਾ ਲਾਹ ਰਹੀ ਸੀ। ਕਰੁਣਾ ਨੇ ਤੱਕਿਆ, ਉਹਨੇ ਕਾਲਾ ਸ਼ੀਸ਼ਿਆਂ ਵਾਲਾ ਸਕਰਟ ਲਾਹਿਆ ਸੀ ਤੇ ਗਾੜ੍ਹੇ ਪੀਲੇ ਰੰਗ ਦਾ ਹੈਂਡਲੂਮ ਸਿਲਕ ਦਾ ਬਲਾਊਜ਼। ਚੁੱਪਚਾਪ ਕੱਪੜੇ ਹੱਥ ਵਿੱਚ ਫੜ ਕੇ ਲੀਨੂ ਦੂਜੇ ਕਮਰੇ ਵਿੱਚ ਚਲੀ ਗਈ। ਕੁਝ ਚਿਰ ਤੋਂ ਉਹ ਕੱਪੜੇ ਕਰੁਣਾ ਦੇ ਸਾਹਮਣੇ ਨਹੀਂ ਸੀ ਬਦਲਦੀ। ਕਰੁਣਾ ਸੋਚਦੀ, ਲੀਨੂ ਨੂੰ ਵੀ ਅਹਿਸਾਸ ਹੋ ਰਿਹਾ ਏ ਕਿ ਉਹ ਵੱਡੀ ਹੋ ਗਈ ਏ। ਪਗਲੀ, ਮਾਂ ਕੋਲੋਂ ਵੀ ਸ਼ਰਮ ਆਉਣ ਲੱਗ ਪਈ ਏ ਇਸ ਨੂੰ। ਤੇ ਕਰੁਣਾ ਲਈ ਉਸ ਪਲ ਦੀ ਔਖ ਰਤਾ ਘਟ ਗਈ। ਕਰੁਣਾ ਹਾਲੀ ਉਸੇ ਤਰ੍ਹਾਂ ਮੇਜ਼ ਦੇ ਨੇੜੇ ਚੁੱਪਚਾਪ ਖਲੋਤੀ ਸੀ ਕਿ ਲੀਨੂ ਕੱਪੜੇ ਬਦਲ ਕੇ ਆ ਗਈ। ਅੱਜ ਕਰੁਣਾ ਨੂੰ ਉਹ ਅੱਗੇ ਨਾਲੋਂ ਵੱਡੀ ਲੱਗੀ, ਅੱਗੇ ਨਾਲੋਂ ਲੰਮੀ ਲੱਗੀ। ਕਟੋਰੀ ਮੇਜ਼ ਉੱਤੇ ਚਾਹ ਰੱਖ ਗਈ ਸੀ। ਕਰੁਣਾ ਨੇ ਕਿਹਾ, "ਲੀਨੂ, ਦੋ ਕੱਪ ਬਣਾ ਛੇਤੀ ਨਾਲ, ਮੈਂ ਆਉਣੀ ਆਂ।" ਉਹ ਜਿਵੇਂ ਲੀਨੂ ਤੋਂ ਆਪਣੇ ਮੂੰਹ ਉੱਤੇ ਆਏ ਪਰਛਾਵੇਂ ਲੁਕਾ ਲੈਣਾ ਚਾਹੁੰਦੀ ਸੀ। ਮੇਜ਼ ਉੱਤੇ ਬੈਠੀ ਕਰੁਣਾ ਆਪਣੇ ਕੱਪ ਵਿੱਚ ਚਮਚਾ ਹਿਲਾ ਰਹੀ ਸੀ, ਭਾਵੇਂ ਉਹਨੂੰ ਪਤਾ ਸੀ ਕਿ ਅੱਧਾ ਚਮਚਾ ਖੰਡ ਚਿਰੋਕਣੀ ਘੁਲ ਚੁੱਕੀ ਹੋਵੇਗੀ। ਲੀਨੂ ਪਰੌਂਠਾ ਤੇ ਮੱਖਣ ਖਾ ਰਹੀ ਸੀ।
ਅਚਾਨਕ ਕਰੁਣਾ ਨੂੰ ਲੱਗਾ ਕਿ ਲੀਨੂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਉਹਦੇ ਮੂੰਹ ਉੱਤੇ ਕੋਈ ਪਰਛਾਵਾਂ ਨਾ ਆਵੇ। ਕਰੁਣਾ ਨੂੰ ਲੱਗਾ ਜਿਵੇਂ ਲੀਨੂ ਕੁਝ ਦਿਨਾਂ ਵਿੱਚ ਹੀ ਵੱਡੀ ਹੋ ਗਈ ਹੋਵੇ, ਉਹਦੇ ਆਪਣੇ ਹਾਣ ਦੀ ਹੋ ਗਈ ਹੋਵੇ। ਦੋ ਹਾਣ ਦੀਆਂ ਕੁੜੀਆਂ, ਦੋ ਹਾਣ ਦੀਆਂ ਔਰਤਾਂ ਸਨ ਉਹ। ਤੇ ਇੱਕ ਬੋਲ ਸੀ ਜਿਸ ਨੂੰ ਦੋਵੇਂ ਜਾਣਦੀਆਂ ਸਨ ਤੇ ਦੋਵੇਂ ਨਹੀਂ ਸਨ ਬੋਲ ਰਹੀਆਂ। ਤੇ ਦੋਵੇਂ ਇੱਕ ਦੂਜੇ ਦਾ ਦਿਲ ਰੱਖਣ ਲਈ ਮਾਸੂਮ ਜਿਹੀ ਐਕਟਿੰਗ ਕਰ ਰਹੀਆਂ ਸਨ। "ਲੀਨੂ, ਮੱਖਣ ਹੋਰ ਲੈ।" "ਦੇ ਦਿਓ ਅੰਮੀ।" ਸਿਰਫ਼ ਅੰਮੀ ਨੂੰ ਰਿਝਾਉਣ ਲਈ ਹੀ ਜਿਵੇਂ ਉਹ ਮੱਖਣ ਖਾ ਰਹੀ ਸੀ। "ਲੀਨੂ, ਤੇਰੇ ਦੁੱਧ ਦੇ ਕੱਪ ਵਿੱਚ ਓਵਲਟੀਨ ਪਾ ਦਿਆਂ?" "ਪਾ ਦਿਓ ਅੰਮੀ।" ਤੇ ਕੱਲ੍ਹ ਪਤਾ ਨਹੀਂ। ਕਰੁਣਾ ਨੇ ਅੱਗੋਂ ਸੋਚਣੋਂ ਆਪਣੇ ਆਪ ਨੂੰ ਪੂਰੇ ਜ਼ੋਰ ਨਾਲ ਵਰਜਿਆ। ਤਿਆਰ ਹੋ ਕੇ ਦੋਵੇਂ ਸਪਰੂ ਹਾਊਸ ਪਹੁੰਚੀਆਂ। ਕਰੁਣਾ ਹਾਲ ਦੇ ਕਮਰੇ ਦੀ ਫਿਲਮ ਦੀ ਧੰਨਵਾਦੀ ਸੀ। ਫਿਲਮ ਤੇ ਹਨੇਰਾ ਉਹਨਾਂ 5.5 ਘੰਟਿਆਂ ਦੇ ਕੁਝ ਹਿੱਸੇ ਨੂੰ ਭਰ ਰਹੇ ਸਨ। ਫਿਲਮ ਤੋਂ ਮਗਰੋਂ ਉਹ ਕੁਈਨਜ਼ਵੇ ਗਈਆਂ। ਕਰੁਣਾ ਨੇ ਲੀਨੂ ਨੂੰ ਜੈਪੁਰ ਦੀਆਂ ਮੋਤੀਆਂ ਵਾਲੀਆਂ ਮੋਟੀਆਂ ਚੂੜੀਆਂ ਲੈ ਦਿੱਤੀਆਂ। ਇੱਕ ਕਹਾਣੀਆਂ ਦੀ ਕਿਤਾਬ ਲੈ ਦਿੱਤੀ। "ਖਾਏਂਗੀ ਕੀ ਲੀਨੂ?" "ਕੁਝ ਨਹੀਂ ਅੰਮੀ।" ਪਰ ਲੀਨੂ ਨੇ ਜਦੋਂ ਇਹ ਕਹਿ ਕੇ ਆਪਣੀ ਮਾਂ ਦੇ ਮੂੰਹ ਵੱਲ ਤੱਕਿਆ ਤਾਂ ਉਹਦੇ ਮੂੰਹ ਉੱਤੇ ਪਤਾ ਨਹੀਂ ਕੀ ਸੀ। ਲੀਨੂ ਨੇ ਝੱਟ ਕਿਹਾ, "ਅੰਮੀ, ਕੁਆਲਟੀ ਲੈ ਚੱਲੋਗੇ? ਡਬਲ ਸੰਡੇ ਖਾਵਾਂਗੇ।" ਲੀਨੂ ਨੇ ਡਬਲ ਸੰਡੇ ਲਿਆ ਤੇ ਕਰੁਣਾ ਨੇ ਕਾਫ਼ੀ ਦਾ ਕੱਪ। ਇੱਕ ਔਖੀ ਜਿਹੀ ਚੁੱਪ ਟੇਬਲ ਦੇ ਉੱਤੇ, ਟੇਬਲ ਦੇ ਆਲੇ-ਦੁਆਲੇ ਮੰਡਰਾਉਂਦੀ ਰਹੀ। ਬੇਮਤਲਬ ਉਹ ਦੋਵੇਂ ਹੋਰਨਾਂ ਲੋਕਾਂ ਵੱਲ ਤੇ ਇੱਧਰ-ਉੱਧਰ ਵੇਖਦੀਆਂ ਰਹੀਆਂ। ਸ਼ਾਮ ਹੋ ਚੱਲੀ ਸੀ। ਕਨਾਟ ਪਲੇਸ ਦੀ ਚਹਿਲ-ਪਹਿਲ ਵਧਦੀ ਜਾ ਰਹੀ ਸੀ। ਥੋੜ੍ਹਾ ਜਿਹਾ ਤੁਰ ਕੇ ਕਰੁਣਾ ਨੇ ਲੀਨੂ ਕੋਲੋਂ ਪੁੱਛਿਆ, "ਹੁਣ ਘਰ ਚੱਲੀਏ ਕਿ ਹੋਰ ਕਿਧਰੇ ਚੱਲੀਏ?" ਲੀਨੂ ਨੇ ਰਤਾ ਸੋਚ ਕੇ ਕਿਹਾ, "ਅੰਮੀ, ਮੈਂ ਰਜਨੀ ਨੂੰ ਮਿਲ ਲਵਾਂ?" ਕਰੁਣਾ ਤ੍ਰਭਕੀ। ਮਿਲ ਲਵਾਂ ਤਾਂ ਕੀ ਉਹਨੂੰ ਵੀ ਡਰ ਸੀ ਕਿ ਕਿਤੇ, ਕਿਤੇ। ਆਪਣੇ ਆਪ ਨੂੰ ਕਰੁਣਾ ਨੇ ਸੰਭਾਲਿਆ, "ਹਾਂ ਹਾਂ, ਜ਼ਰੂਰ, ਹੁਣੇ ਚੱਲਨੇ ਆਂ।" ਰਜਨੀ ਜਦੋਂ ਲੀਨੂ ਨੂੰ ਆਪਣੇ ਕਮਰੇ ਵਿੱਚ ਲੈ ਗਈ ਤਾਂ ਰਜਨੀ ਦੀ ਮਾਂ ਨੇ ਬੜੀ ਰਾਜ਼ਦਾਰੀ ਨਾਲ ਕਰੁਣਾ ਦੇ ਕੋਲ ਸੋਫੇ ਉੱਤੇ ਬਹਿ ਕੇ ਪੁੱਛਿਆ, "ਮੈਂ ਸੁਣਿਆ ਏ ਕਿ।" ਕਰੁਣਾ ਨੂੰ ਇਸ ਤਰ੍ਹਾਂ ਦੀ ਰਾਜ਼ਦਾਰੀ ਨਾਲ, ਇਸ ਤਰ੍ਹਾਂ ਦੀ ਹਮਦਰਦੀ ਨਾਲ ਚਿੜ ਸੀ। ਉਹਨੂੰ ਕਿਸੇ ਅੱਗੇ ਆਪਣੇ ਦੁੱਖ ਫੋਲ ਕੇ ਬਹਿ ਜਾਣਾ ਕਿਸੇ ਭਿਖਾਰੀ ਦਾ ਰਾਹ ਜਾਂਦਿਆਂ ਸਾਹਮਣੇ ਆਪਣੇ ਕੋਹੜ ਵਾਲੇ ਅੰਗ ਦਾ ਵਿਖਾਲਾ ਪਾਉਣ ਦੇ ਤੁੱਲ ਸੀ। ਉਹਦਾ ਜੀਅ ਕੀਤਾ ਉਹ ਉੱਥੋਂ ਉੱਠ ਜਾਏ, ਪਰ ਇਹ ਹੋ ਨਹੀਂ ਸੀ ਸਕਦਾ। ਸੋ ਉਹਨੇ ਝਟਪਟ ਰਜਨੀ ਦੀ ਮਾਂ ਦੀ ਗੱਲ ਕੱਟ ਕੇ ਕਿਹਾ, "ਤਰੀਕ ਏ ਕੱਲ੍ਹ?" ਰਜਨੀ ਦੀ ਮਾਂ ਗੱਲ ਨੂੰ ਇੰਜ ਸ਼ੁਰੂ ਹੋਣ ਤੋਂ ਪਹਿਲਾਂ ਹੀ ਖ਼ਤਮ ਨਹੀਂ ਸੀ ਕਰਨਾ ਚਾਹੁੰਦੀ।
ਹਾਂ, ਕੱਲ੍ਹ। ਕਰੁਣਾ ਨੇ ਕੁਝ ਇੰਜ ਕਿਹਾ ਕਿ ਰਜਨੀ ਦੀ ਮਾਂ ਨੂੰ ਅੱਗੋਂ ਕੁਝ ਪੁੱਛਣ ਦੀ ਹਿੰਮਤ ਨਾ ਪਈ। ਹਨੇਰਾ ਹੋ ਰਿਹਾ ਸੀ, ਠੰਢ ਵਧ ਰਹੀ ਸੀ। ਕਰੁਣਾ ਨੇ ਲੀਨੂ ਨੂੰ ਆਵਾਜ਼ ਮਾਰ ਕੇ ਬੁਲਾਇਆ ਤੇ ਕਿਹਾ, "ਬੇਟਾ, ਵਾਪਸ ਚੱਲੀਏ ਹੁਣ?" "ਹਾਂ ਅੰਮੀ, ਮੈਂ ਤੇ ਥੱਕ ਗਈ ਆਂ।" ਲੀਨੂ ਨੂੰ ਜਿਵੇਂ ਅਚਾਨਕ ਆਪਣੀ ਥਕਾਵਟ ਮਹਿਸੂਸ ਹੋਈ। ਘਰ ਪਹੁੰਚਦਿਆਂ ਰਾਤ ਹੋ ਗਈ। ਕਟੋਰੀ ਨੇ ਪੁੱਛਿਆ, "ਰੋਟੀ ਬਣਾ ਦੇਈਂ ਬੀਬੀ?" "ਤੂੰ ਤਵਾ ਚੁੱਲ੍ਹੇ 'ਤੇ ਰੱਖ ਕਟੋਰੀਆ, ਮੈਂ ਆਉਣੀ ਆਂ।" ਤੇ ਕਰੁਣਾ ਨੇ ਆਪ ਫੁਲਕੇ ਬਣਾਏ, ਨਰਮ ਗੋਲ ਫੁੱਲੇ ਹੋਏ, ਮੱਖਣ ਨਾਲ ਚੋਪੜੇ ਫੁਲਕੇ ਬਣਾਉਂਦਿਆਂ ਉਹਦੇ ਅੰਦਰ ਪਤਾ ਨਹੀਂ ਕੀ ਮਚਕੋੜਿਆ ਜਾ ਰਿਹਾ ਸੀ। ਜਿਵੇਂ ਜਦੋਂ ਉਹ ਛੋਟੀ ਹੁੰਦੀ ਸੀ ਤਾਂ ਉਹਦੇ ਪਿਤਾ ਜੀ ਕਿੱਕਰ ਦੀ ਤਾਜ਼ੀ ਦਾਤਣ ਦੇ ਦੋ ਟੁਕੜੇ ਕਰਨ ਲੱਗਿਆਂ ਉਹਨੂੰ ਮਰੋੜ-ਮਰੋੜ ਕੇ ਤੋੜਦੇ ਹੁੰਦੇ ਸਨ। ਰੋਟੀ ਖਾਣ ਮਗਰੋਂ ਲੀਨੂ ਚੁੱਪਚਾਪ ਆਪਣੀ ਰਜ਼ਾਈ ਵਿੱਚ ਵੜ ਗਈ। ਚੁੱਪ ਇੱਕ ਭਾਰੀ ਸਿੱਲ੍ਹ ਸੀ, ਇੱਕ ਵੱਡੀ ਸਾਰੀ ਚੱਟਾਨ ਸੀ, ਜਿਸ ਦਾ ਭਾਰ ਜਿਵੇਂ ਸਾਰੇ ਦਾ ਸਾਰਾ ਕਰੁਣਾ ਦੀ ਛਾਤੀ 'ਤੇ ਪਿਆ ਹੋਇਆ ਸੀ। "ਲੀਨੂ ਬੇਟਾ, ਤੂੰ ਹੱਥਾਂ ਉੱਤੇ ਕਰੀਮ ਲਾ ਲਈ ਏ?" ਕਰੁਣਾ ਨੇ ਜਿਵੇਂ ਉਸ ਚੱਟਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। "ਓਹ ਅੰਮੀ, ਉਹ ਤੇ ਮੈਂ ਭੁੱਲ ਹੀ ਗਈ।" ਲੀਨੂ ਨੇ ਇੱਕਦਮ ਰਜ਼ਾਈ ਵਿੱਚੋਂ ਉੱਠਦਿਆਂ ਕਿਹਾ, ਜਿਵੇਂ ਸਭ ਤੋਂ ਜ਼ਰੂਰੀ ਕੰਮ ਇਹੋ ਸੀ ਜਿਹੜਾ ਉਹ ਭੁੱਲ ਗਈ ਸੀ। "ਠਹਿਰ ਜਾ, ਮੈਂ ਦੇਨੀ ਆਂ।" ਕਰੁਣਾ ਨੇ ਅਲਮਾਰੀ ਵਿੱਚੋਂ ਕਰੀਮ ਕੱਢ ਕੇ ਲੀਨੂ ਨੂੰ ਫੜਾਈ। ਉਹ ਜਿਵੇਂ ਇਸ ਯਾਦ ਆਏ ਕੰਮ ਦੀ ਸ਼ੁਕਰਗੁਜ਼ਾਰ ਸੀ ਜਿਸ ਨੇ ਪਲਾਂ ਦੇ ਤਣਾਅ ਨੂੰ ਰਤਾ ਘਟਾਇਆ ਸੀ। ਕਰੀਮ ਲਾ ਕੇ ਲੀਨੂ ਲੇਟ ਗਈ ਤੇ ਉਹਨੇ ਅੱਖਾਂ ਮੀਟ ਲਈਆਂ। ਕਰੁਣਾ ਨੇ ਬੱਤੀ ਬੁਝਾ ਦਿੱਤੀ ਤੇ ਲੇਟ ਗਈ। ਪਤਾ ਨਹੀਂ ਕਿੰਨਾ ਚਿਰ ਗੁਜ਼ਰ ਗਿਆ। ਨਾਲ ਦੇ ਕਮਰੇ ਵਿੱਚ ਟੈਲੀਫੋਨ ਦੀ ਘੰਟੀ ਵੱਜੀ। "ਹੈਲੋ।" ਕਰੁਣਾ ਨੇ ਰਿਸੀਵਰ ਚੁੱਕਿਆ। "ਹੈਲੋ ਕਰੁਣਾ, ਕੀ ਕਰ ਰਹੀ ਸੈਂ?" "ਓਹ ਤੋਸ਼ੀ, ਕੁਛ ਨਹੀਂ, ਬਸ ਐਵੇਂ ਲੇਟੀ ਸਾਂ। ਮੈਂ ਸ਼ਾਮੀਂ ਵੀ ਤੈਨੂੰ ਰਿੰਗ ਕੀਤਾ ਸੀ, ਤੂੰ ਘਰ ਨਹੀਂ ਸੈਂ।" "ਹਾਂ, ਮੈਂ ਤੇ ਲੀਨੂ ਜ਼ਰਾ ਗਈਆਂ ਸਾਂ ਬਾਹਰ।" "ਲੀਨੂ ਕਿੱਥੇ ਵੇ?" "ਸੌਂ ਗਈ ਏ।" "ਅੱਛਾ, ਬਸ ਮੈਂ ਐਵੇਂ ਸੋਚਿਆ ਪੁੱਛਾਂ ਕਿ ਕੀ ਪਈ ਕਰਨੀ ਏ।" "ਓਹ ਤੋਸ਼ੀ।" ਕਰੁਣਾ ਦਾ ਜੀਅ ਕੀਤਾ ਤੋਸ਼ੀ ਉਹਦੇ ਨਾਲ ਇਹ ਐਕਟਿੰਗ ਨਾ ਕਰੇ। ਤੋਸ਼ੀ ਉਹਦੀ ਬੜੀ ਸਨੇਹ ਵਾਲੀ, ਬੜੀ ਡੂੰਘੀ ਦੋਸਤ ਸੀ। "ਕਰੁਣਾ, ਮੈਂ ਥੋੜ੍ਹੇ ਚਿਰ ਲਈ ਆ ਜਾਵਾਂ?" ਤੋਸ਼ੀ ਜਿਵੇਂ ਤਰਲਾ ਕਰ ਰਹੀ ਸੀ। "ਆ ਜਾ," ਕਰੁਣਾ ਨੇ ਰਤਾ ਰੁਕ ਕੇ ਕਿਹਾ। ਹਰ ਤਕਲੀਫ਼ ਵੇਲੇ ਉਹਨੂੰ ਬਿਲਕੁਲ ਇਕੱਲਿਆਂ ਰਹਿਣਾ ਪਸੰਦ ਸੀ, ਪਰ ਤੋਸ਼ੀ ਦੀ ਗੱਲ ਹੋਰ ਸੀ। ਕੁਝ ਚਿਰ ਮਗਰੋਂ ਤੋਸ਼ੀ ਆ ਗਈ। "ਕਿਹਦੇ ਨਾਲ ਆਈ ਏਂ?" ਕਰੁਣਾ ਨੇ ਪੁੱਛਿਆ। "ਡਰਾਈਵਰ ਆਇਆ ਏ, ਗੱਡੀ ਖੜ੍ਹੀ ਏ ਥੱਲੇ।"
ਦੋਵੇਂ ਚੁੱਪਚਾਪ ਬੈਠੀਆਂ ਰਹੀਆਂ। "ਕਾਫ਼ੀ ਦਾ ਇੱਕ ਕੱਪ ਪੀਏਂਗੀ?" ਕਰੁਣਾ ਨੇ ਪੁੱਛਿਆ। "ਕੋਈ ਲੋੜ ਨਹੀਂ ਇਸ ਵੇਲੇ।" ਤੋਸ਼ੀ ਦੇ ਸੰਘ ਵਿੱਚ ਕੁਝ ਅਟਕ ਰਿਹਾ ਸੀ। "ਬਈ, ਇੱਕ ਗਰਮ-ਗਰਮ ਕੱਪ ਉੱਤੇ ਮੇਰਾ ਦਿਲ ਕਰ ਰਿਹਾ ਏ।" ਕਰੁਣਾ ਨੇ ਸਿਰਫ਼ ਕੁਝ ਕਰਨ ਲਈ ਕਿਹਾ। "ਚੰਗਾ, ਠੀਕ ਏ।" ਕਰੁਣਾ ਨੇ ਬਿਜਲੀ ਦੀ ਕੇਤਲੀ ਲਈ ਤੇ ਉਸ ਕਮਰੇ ਵਿੱਚ ਹੀ ਉਹਦਾ ਪਲੱਗ ਲਾ ਦਿੱਤਾ ਤੇ ਆ ਕੇ ਦੀਵਾਨ 'ਤੇ ਬਹਿ ਗਈ। ਤੋਸ਼ੀ ਨੇ ਇੱਕ ਪਲ ਕਰੁਣਾ ਵੱਲ ਤੱਕਿਆ, ਫੇਰ ਉਹ ਦੂਜੇ ਪਾਸੇ ਤੱਕਣ ਲੱਗੀ। ਇਹੋ ਜਿਹੇ ਵੇਲੇ ਕੋਈ ਕਿਸੇ ਨੂੰ ਕੀ ਆਖੇ? ਉਹਨੇ ਇੱਕ ਡੂੰਘਾ ਸਾਹ ਭਰਿਆ ਤੇ ਫੇਰ ਉਹਨੂੰ ਹੌਲੀ-ਹੌਲੀ ਬਾਹਰ ਕੱਢਣ ਲੱਗੀ, ਤਾਂ ਜੋ ਕਰੁਣਾ ਉਸ ਸਾਹ ਦੀ ਆਵਾਜ਼ ਨਾ ਸੁਣ ਲਵੇ। ਉਸ ਔਖੀ ਤੇ ਭਾਰੀ ਚੁੱਪ ਵਿੱਚ ਦੋਹਾਂ ਨੂੰ ਕੇਤਲੀ ਵਿੱਚ ਕੁਣਮਣਾਂਦੇ ਪਾਣੀ ਦੀ ਆਵਾਜ਼ ਸੁਣਾਈ ਦੇਣ ਲੱਗ ਪਈ ਸੀ। ਕਰੁਣਾ ਨੂੰ ਪਤਾ ਸੀ ਹਾਲੀ ਪਾਣੀ ਉਬਲਿਆ ਨਹੀਂ, ਫੇਰ ਵੀ ਉਹਨੇ ਉੱਠ ਕੇ ਕੇਤਲੀ ਦਾ ਢੱਕਣ ਲਾਹ ਕੇ ਉਹਦੇ ਅੰਦਰ ਝਾਕਿਆ। ਕੇਤਲੀ ਦੇ ਪਾਸਿਆਂ ਨਾਲ ਪਾਣੀ ਦੀਆਂ ਨਿੱਕੀਆਂ-ਨਿੱਕੀਆਂ ਗੋਲੀਆਂ ਮੋਤੀਆਂ ਦੇ ਦਾਣਿਆਂ ਵਾਂਗ ਪਰੋਤੀਆਂ ਜਾ ਰਹੀਆਂ ਸਨ। ਕਰੁਣਾ ਨੇ ਢੱਕਣ ਫੇਰ ਰੱਖ ਦਿੱਤਾ। "ਠੰਡ ਵਿੱਚ ਗਰਮ ਕਾਫ਼ੀ ਦਾ ਪਿਆਲਾ ਵੀ ਕਿੰਨੀ ਖੁਸ਼ੀ ਦਿੰਦਾ ਏ," ਕਰੁਣਾ ਨੇ ਕਿਹਾ। "ਮੇਰਾ ਵੀ ਜੀਅ ਕਰ ਰਿਹਾ ਏ ਹੁਣ ਤੇ," ਤੋਸ਼ੀ ਨੇ ਕਿਹਾ, ਭਾਵੇਂ ਕਾਫ਼ੀ ਦੀ ਉਹਨੂੰ ਉੱਕੀ ਲੋੜ ਨਹੀਂ ਸੀ। ਕਰੁਣਾ ਰਸੋਈ ਵਿੱਚ ਕੱਪ ਲੈਣ ਗਈ, ਤੋਸ਼ੀ ਵੀ ਉਹਦੇ ਮਗਰ ਆ ਗਈ। ਕਾਫ਼ੀ ਤਿਆਰ ਹੋ ਗਈ। ਚੁੱਪਚਾਪ ਆਪਣਾ-ਆਪਣਾ ਕੱਪ ਫੜ ਕੇ ਦੋਵੇਂ ਪੀਣ ਲੱਗੀਆਂ। "ਕਰੁਣਾ, ਕੋਈ ਗੱਲ ਕਰ।" ਤੋਸ਼ੀ ਜਿਵੇਂ ਉਸ ਚੁੱਪ ਤੋਂ ਘਬਰਾ ਉੱਠੀ ਸੀ। ਅਚਾਨਕ ਕਰੁਣਾ ਦੀਆਂ ਅੱਖਾਂ ਭਰ ਆਈਆਂ। ਉਸ ਪਲ ਵਿੱਚ ਪਤਾ ਨਹੀਂ ਕਿੰਜ ਉਹਦਾ ਕਠੋਰ ਜ਼ਬਤ ਖੁਰ ਗਿਆ ਸੀ। ਕਰੁਣਾ ਦੇ ਹੱਥ ਲਰਜ਼ ਰਹੇ ਸਨ। ਪਿਆਲਾ ਉਹਨੇ ਮੇਜ਼ ਉੱਤੇ ਰੱਖ ਦਿੱਤਾ। ਤੋਸ਼ੀ ਨੇ ਹੱਥ ਵਧਾ ਕੇ ਕਰੁਣਾ ਦੀਆਂ ਉਂਗਲਾਂ ਨੂੰ ਛੋਹਿਆ ਤੇ ਪੋਲੀ ਜਿਹੀ ਉਹਨਾਂ ਨੂੰ ਥਾਪੜ ਦਿੱਤਾ। ਤੋਸ਼ੀ ਉੱਠ ਕੇ ਬਾਹਰ ਗਈ। ਕਾਰ ਸਟਾਰਟ ਹੋਣ ਦੀ ਆਵਾਜ਼ ਆਈ। ਵਾਪਸ ਆ ਕੇ ਤੋਸ਼ੀ ਨੇ ਕਿਹਾ, "ਮੈਂ ਡਰਾਈਵਰ ਦੇ ਹੱਥ ਸੁਨੇਹਾ ਭੇਜ ਦਿੱਤਾ ਏ ਕਿ ਰਾਤੀਂ ਮੈਂ ਇੱਥੇ ਹੀ ਰਹਾਂਗੀ।" ਕਰੁਣਾ ਨੂੰ ਇਸ ਗੱਲ ਨਾਲ ਨਾ ਤਸੱਲੀ ਹੋਈ, ਨਾ ਉਲਝਣ ਹੋਈ। ਬੱਸ ਚੁੱਪਚਾਪ ਉਹ ਬੈਠੀ ਰਹੀ। ਝੋਲੀ ਵਿੱਚ ਪਏ ਆਪਣੇ ਦੋਹਾਂ ਹੱਥਾਂ ਨੂੰ ਖਾਮੋਸ਼ ਤੱਕਦੀ ਰਹੀ। ਤੋਸ਼ੀ ਨੇ ਉਹਦਾ ਕੱਪ ਚੁੱਕ ਕੇ ਉਹਨੂੰ ਫੜਾ ਦਿੱਤਾ। ਆਪਣਾ ਕੱਪ ਚੁੱਕ ਕੇ ਉਹ ਕਾਫ਼ੀ ਦੇ ਨਿੱਕੇ-ਨਿੱਕੇ ਘੁੱਟ ਭਰਨ ਲੱਗੀ। "ਮੈਂ ਏਸੇ ਘੜੀ ਤੋਂ, ਇਹਨਾਂ ਹੀ ਪਲਾਂ ਤੋਂ ਇੰਨੇ ਵਰ੍ਹੇ ਤ੍ਰਹਿੰਦੀ ਰਹੀ ਹਾਂ। ਏਸੇ ਘੜੀ ਤੋਂ ਡਰਦਿਆਂ ਮੈਂ 13 ਵਰ੍ਹੇ ਉਸ ਘਰ ਵਿੱਚ ਕੱਟੇ, ਜਿੱਥੇ ਮੈਂ ਹਰ ਰੋਜ਼ ਮਰਦੀ ਰਹੀ, ਹਰ ਰੋਜ਼ ਮਰਦੀ ਰਹੀ।"
ਕਰੁਣਾ ਜਿਵੇਂ ਬਹੁਤੀ ਆਪਣੇ ਆਪ ਨਾਲ ਤੇ ਥੋੜ੍ਹੀ ਤੋਸ਼ੀ ਨਾਲ ਗੱਲ ਕਰ ਰਹੀ ਸੀ। ਤੋਸ਼ੀ ਚੁੱਪ ਸੀ। ਜਦੋਂ ਵੀ ਕਦੇ ਉਸ ਘਰ ਦੀਆਂ ਦਹਿਲੀਜ਼ਾਂ ਤੋਂ ਬਾਹਰ ਜਾਣ ਦਾ ਖ਼ਿਆਲ ਆਇਆ, ਲੀਨੂ ਦਾ ਮੂੰਹ ਮੇਰੇ ਅੱਗੇ ਆ ਖਲੋਤਾ। ਏਸੇ ਘੜੀ ਤੋਂ ਡਰਦਿਆਂ ਮੇਰੇ ਪੈਰ ਬੱਝ ਜਾਂਦੇ ਰਹੇ। ਵੇਖ ਕਰੁਣਾ, ਇੱਕ ਵਾਰ ਹਿੰਮਤ ਕਰਕੇ ਇੱਕ ਕਦਮ ਚੁੱਕਿਆ ਏ, ਹੁਣ ਜੀਅ ਛੋਟਾ ਨਾ ਕਰ। ਨਹੀਂ ਤੋਸ਼ੀ, ਦਿਲ 'ਤੇ ਮੈਂ ਬਿਲਕੁਲ ਪੱਕਾ ਕੀਤਾ ਹੋਇਆ ਏ। ਪਰ ਉਹਦੇ ਅੰਦਰ ਕੁਝ ਤਰੁੰਡਿਆ ਜਾ ਰਿਹਾ ਸੀ। ਉੱਠ ਕੇ ਉਹਨੇ ਕੇਤਲੀ ਵਿੱਚ ਹੋਰ ਪਾਣੀ ਪਾ ਦਿੱਤਾ ਤੇ ਪਲੱਗ ਲਾ ਦਿੱਤਾ। ਉੱਠਣ ਬਹਿਣ ਨਾਲ ਉਹਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਖਿੱਲਰਦੇ ਜਾਂਦੇ ਖ਼ਿਆਲਾਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕੀਤੀ। ਵਕੀਲ ਨੂੰ ਮਿਲੀ ਸੈਂ? ਨਹੀਂ, ਕੱਲ੍ਹ ਮਿਲੀ ਸਾਂ। ਕੁਝ ਆਖਦਾ ਸੀ? ਉਹੀ ਗੱਲ ਕਿ ਬੱਚਾ ਮਾਂ ਜਾਂ ਪਿਓ ਵਿੱਚੋਂ ਕਿਸ ਨੂੰ ਦਿੱਤਾ ਜਾਏ, ਇਸ ਬਾਰੇ ਜੱਜ ਦੀ ਮਰਜ਼ੀ ਏ, ਜਿਵੇਂ ਉਹ ਠੀਕ ਸਮਝੇ। ਜਹੰਨਮ ਵਿੱਚ ਜਾਏ ਇਹ ਕਾਨੂੰਨ। ਮਾਂ ਦਾ ਬੱਚੇ ਉੱਤੇ ਹੱਕ ਨਹੀਂ? ਜੰਮੇ ਮਾਂ, ਪਾਲੇ ਮਾਂ, ਜ਼ਫ਼ਰ ਜਾਲੇ ਮਾਂ। ਤੋਸ਼ੀ ਝੁੰਝਲਾ ਰਹੀ ਸੀ ਤੇ ਕਰੁਣਾ ਨੂੰ ਸਾਰੇ ਜ਼ਫ਼ਰ ਜਾਲੇ ਹੋਏ ਯਾਦ ਆ ਰਹੇ ਸਨ। ਕਿੰਜ ਲੀਨੂ ਨੂੰ ਉਹਨੇ ਪਾਲਿਆ ਸੀ, ਕਿੰਜ ਮਾਂ ਤੇ ਪਿਓ ਦੋਵਾਂ ਦਾ ਪਿਆਰ ਉਹ ਇਕੱਲੀ ਹੀ ਉਹਨੂੰ ਦਿੰਦੀ ਰਹੀ ਸੀ। ਕਿੰਜ ਆਨੰਦ ਦੇ ਦਿਲ ਵਿੱਚ ਆਪਣੀ ਬੱਚੀ ਲਈ ਰਤਾ ਮੋਹ ਨਹੀਂ ਸੀ। ਸ਼ੇਰ ਚੀਤੇ ਵੀ ਆਪਣੇ ਬੱਚਿਆਂ ਨਾਲ ਮੋਹ ਕਰਦੇ ਨੇ, ਉਹਨਾਂ ਦੀ ਰਾਖੀ ਕਰਦੇ ਨੇ, ਪਰ ਇਹ ਆਨੰਦ ਸੀ ਕਿ। ਇਸ ਆਨੰਦ ਨੂੰ ਵੀ ਤੰਗ ਕਰਨ ਦਾ ਬੱਸ ਇਹੋ ਤਰੀਕਾ ਲੱਭਿਆ। ਢਾਈਆਂ ਵਰ੍ਹਿਆਂ ਵਿੱਚ ਮਸਾਂ-ਮਸਾਂ ਤੂੰ ਇਹ ਘਰ ਬਣਾਇਆ ਸੀ। ਲੀਨੂ ਵੀ ਸਿਆਣੀ ਹੋ ਗਈ ਏ। ਇੰਨੇ ਸਾਲਾਂ ਮਗਰੋਂ ਰਤਾ ਤੈਨੂੰ ਚੈਨ ਮਿਲਿਆ ਸੀ ਤੇ ਹੁਣ ਸੂੰ ਅਰਜ਼ੀ ਕਰ ਦਿੱਤੀ ਬਈ ਬੱਚੀ ਮੈਨੂੰ ਸੌਂਪੀ ਜਾਏ। ਕੋਈ ਪੁੱਛੇ ਤੂੰ ਉਹਨੂੰ ਪਿਆਰ ਨਹੀਂ ਕਰਨਾ, ਉਹਨੂੰ ਪਾਲਣਾ ਨਹੀਂ, ਉਹਦੇ ਉੱਤੇ ਖ਼ਰਚ ਨਹੀਂ ਕਰਨਾ। ਇਹ ਅਰਜ਼ੀ ਸਿਰਫ਼ ਦੁੱਖ ਦੇਣ ਵਾਸਤੇ, ਹੋਰ ਕੀ? ਕਰੁਣਾ ਦੇ ਮੂੰਹ ਵੱਲ ਤੱਕ ਕੇ ਤੋਸ਼ੀ ਨੂੰ ਆਨੰਦ ਉੱਤੇ ਹੋਰ ਗੁੱਸਾ ਆ ਰਿਹਾ ਸੀ, ਹੋਰ ਝੁੰਝਲਾਹਟ ਹੋ ਰਹੀ ਸੀ। ਕੇਤਲੀ ਵਿੱਚ ਪਾਣੀ ਦੇ ਗੜਕਣ ਦਾ ਖੜਾਕ ਆ ਰਿਹਾ ਸੀ। ਕਰੁਣਾ ਨੇ ਉੱਠ ਕੇ ਦੋ ਕੱਪ ਹੋਰ ਬਣਾ ਲਏ। ਆਪਣਾ ਕੱਪ ਮੇਜ਼ ਉੱਤੇ ਰੱਖ ਕੇ ਉਹ ਅੰਦਰ ਚਲੀ ਗਈ। ਤੋਸ਼ੀ ਨੇ ਉੱਠ ਕੇ ਰਤਾ ਕੁ ਦੂਜੇ ਕਮਰੇ ਵਿੱਚ ਝਾਕਿਆ। ਕਰੁਣਾ ਲੀਨੂ ਉੱਤੇ ਰਜ਼ਾਈ ਦੇ ਰਹੀ ਸੀ। ਤੋਸ਼ੀ ਝੱਟ-ਪੱਟ ਵਾਪਸ ਆ ਕੇ ਸੋਫ਼ੇ ਉੱਤੇ ਬਹਿ ਗਈ।
ਕਰੁਣਾ ਵਾਪਸ ਆਈ ਤੇ ਉਹਦੇ ਮੂੰਹ ਉੱਤੇ ਅਣਵਗੇ ਅੱਥਰੂਆਂ ਦਾ ਇੰਨਾ ਖਿਚਾਉ ਸੀ ਕਿ ਉਹਦੀਆਂ ਗੱਲ੍ਹਾਂ ਫਰਕ ਰਹੀਆਂ ਸਨ। ਦੀਵਾਨ ਉੱਤੇ ਬਹਿੰਦਿਆਂ ਹੀ ਉਹਨੇ ਦੋਹਾਂ ਹੱਥਾਂ ਵਿੱਚ ਮੂੰਹ ਲੁਕਾ ਲਿਆ ਤੇ ਫਫਕ-ਫਫਕ ਕੇ ਰੋਣ ਲੱਗੀ। ਤੋਸ਼ੀ ਵੀ ਆ ਕੇ ਦੀਵਾਨ ਉੱਤੇ ਬਹਿ ਗਈ। ਚੁੱਪਚਾਪ ਉਹਨੇ ਕਰੁਣਾ ਦੇ ਕੰਬਦੇ ਮੋਢਿਆਂ ਦੁਆਲੇ ਆਪਣੀ ਬਾਂਹ ਵਲਾ ਲਈ।
ਸੋਚਨੀ ਆਂ, ਜੇ ਜੱਜ ਨੇ ਲੀਨੂ ਆਨੰਦ ਨੂੰ ਦੇ ਦਿੱਤੀ ਤੇ ਉਹ ਲੀਨੂ ਨੂੰ ਲੈ ਗਏ, ਤਾਂ ਰਾਤੀਂ ਉਹਦੇ ਉੱਤੇ ਰਜ਼ਾਈ ਕੌਣ ਦਿਆ ਕਰੇਗਾ?
ਤੋਸ਼ੀ ਦਾ ਜੀਅ ਕੀਤਾ ਕਿਤੇ ਲੁਕ ਕੇ ਰੋਏ। ਉਹਦੇ ਸੰਘ ਵਿੱਚ ਕੁਝ ਸੁਲਗ ਰਿਹਾ ਸੀ। ਕਰੁਣਾ ਨੇ ਆਪਣੇ ਆਪ ਨੂੰ ਸੰਭਾਲਿਆ। "ਅੱਛਾ ਤੋਸ਼, ਤੂੰ ਇੱਥੇ ਦੀਵਾਨ ਉੱਤੇ ਸੌਂ ਜਾਏਂਗੀ ਨਾ?" ਹਾਲਾਂਕਿ ਕਰੁਣਾ ਨੂੰ ਪਤਾ ਸੀ ਕਿ ਜਦੋਂ ਵੀ ਤੋਸ਼ੀ ਰਾਤੀਂ ਉਹਦੇ ਕੋਲ ਰਹਿੰਦੀ ਸੀ, ਦੀਵਾਨ ਉੱਤੇ ਹੀ ਸੌਂਦੀ ਹੁੰਦੀ ਸੀ। ਤੋਸ਼ੀ ਨੇ ਸਿਰ ਹਿਲਾ ਕੇ ਹਾਂ ਕਰ ਦਿੱਤੀ। ਕਰੁਣਾ ਅੰਦਰੋਂ ਇੱਕ ਚਿੱਟੀ ਚਾਦਰ ਲੈ ਆਈ, ਇੱਕ ਰਜਾਈ ਲੈ ਆਈ। ਆਪਣਾ ਨਾਈਟ ਸੂਟ ਉਹਨੇ ਤੋਸ਼ੀ ਨੂੰ ਦੇ ਦਿੱਤਾ ਤੇ ਖਾਲੀ ਕੱਪ ਟਰੇ ਵਿੱਚ ਰੱਖ ਕੇ ਰਸੋਈ ਵਿੱਚ ਲੈ ਗਈ। ਬੱਤੀ ਬੁਝਾ ਕੇ ਉਹ ਆਪਣੇ ਮੰਜੇ ਉੱਤੇ ਲੇਟ ਗਈ। ਕਰੁਣਾ ਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਚਾਹੁੰਦੀ ਸੀ। ਇਹ ਰਾਤ ਇੰਨੀ ਲੰਮੀ ਹੋ ਜਾਏ ਕਿ ਮੁੱਕ ਜਾਏ, ਕਿ ਮੁੱਕੇ ਹੀ ਨਾ, ਜਾਂ ਝਟਪਟ ਮੁੱਕ ਜਾਏ, ਸਵੇਰ ਹੋ ਜਾਏ, ਫੈਸਲਾ ਹੋ ਜਾਏ ਤੇ ਇਹ ਘੁਟਨ ਖਤਮ ਹੋ ਜਾਏ। ਉਹ ਕੁਝ ਵੀ ਨਹੀਂ ਸੀ ਚਾਹ ਰਹੀ, ਉਹ ਕੁਝ ਵੀ ਨਹੀਂ ਸੀ ਉਡੀਕ ਰਹੀ, ਉਹ ਕੁਝ ਨਹੀਂ ਸੀ ਸੋਚ ਰਹੀ। ਰਾਤ ਕਾਫੀ ਗੁਜ਼ਰ ਗਈ ਸੀ। ਕਰੁਣਾ ਉੱਠੀ ਤੇ ਚੁੱਪਚਾਪ ਲੀਨੂ ਦੇ ਨਾਲ ਲੇਟ ਗਈ। ਲੀਨੂ ਦੀ ਗੱਲ੍ਹ ਉੱਤੇ ਉਹਨੇ ਹੌਲੇ ਜਿਹੇ ਆਪਣੇ ਬੁੱਲ੍ਹ ਰੱਖ ਦਿੱਤੇ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।